ਤੁਹਾਡੇ ਵਾਸਤੇ ਲੈ ਕੇ ਆਏ 5 ਮੀਟਰ ਕਾਟਨ ਦਾ ਸੂਟ ਜੀ, ਤੇ ਨਾਲ ਆਊਗੀ ਚੁੰਨੀ 2.5 ਮੀਟਰ ਦੀ ਜੀ। ਬਾਜ਼ਾਰ 'ਚ ਸੂਟ ਵਿਕਦਾ 495, 595, ਅਸੀਂ ਤੁਹਾਨੂੰ ਦੇਣਾ ਮਾਰਚ ਕਲੀਅਰੈਂਸ ਸੇਲ ਮੇਲੇ ਸੂਟ ਸਿਰਫ 250 ਰੁਪਏ ਦਾ। ਅਗਲਾ ਆਰਟੀਕਲ ਹੈ ਕੈਮਰਿਕ ਕਾਟਨ ਦਾ 5 ਮੀਟਰ ਸੂਟ, ਮੈਚਿੰਗ ਸੂਟ ਜੀ।
ਅੱਛਾ, ਇਹ ਮੈਚਿੰਗ ਆ ਗਿਆ ਨਾ?
ਬਿਲਕੁਲ ਜੀ ਬਿਲਕੁਲ। ਰੰਗ ਆਣਗੇ ਚਾਰ, ਡਿਜ਼ਾਈਨ ਆਣਗੇ 4 ਤੋਂ 5। ਸੂਟ ਬਾਜ਼ਾਰ ਜਿੰਨੇ ਦਾ ਮਰਜ਼ੀ ਵਿਕੇ, ਅਸੀਂ ਦਵਾਂਗੇ ਸਿਰਫ 250 ਰੁਪਏ ਦਾ। 5 ਮੀਟਰ ਪਿਓਰ ਮਸਲੀਨ ਦਾ ਸੂਟ, ਨਾਲ ਆਊਗੀ ਚੁੰਨੀ 2.5 ਮੀਟਰ ਦੀ।
ਅੱਛਾ, ਇਹ ਸਾਰਾ ਧਾਗੇ ਦਾ ਕੰਮ ਕੀਤਾ ਭਾਜੀ?
ਬਿਲਕੁਲ ਭਾਜੀ, ਪੂਰਾ ਹੈਵੀ ਵਰਕ ਕੀਤਾ ਹੋਇਆ ਤੇ ਨਾਲ ਰੰਗ ਆਣਗੇ 3 ਤੋਂ 4। ਸੂਟ ਬਾਜ਼ਾਰ 'ਚ ਵਿਕਦਾ 500 ਨੇ, ਅਸੀਂ ਦਵਾਂਗੇ 395 ਰੁਪਏ ਦਾ ਜੀ। ਮਾਰਚ 2025 ਦਾ ਲੱਗ ਗਿਆ ਸਭ ਤੋਂ ਵੱਡਾ ਸੇਲ ਧਮਾਕਾ ਜੀ। ਤੁਹਾਨੂੰ ਸੂਟ ਮਿਲਣੇ ਆ ਸਾਰੇ ਪੰਜਾਬ ਨਾਲੋਂ ਅੱਧ ਰੇਟ ਤੇ, ਤੇ ਨਾਲ ਤੁਹਾਨੂੰ ਮਿਲਣੇ ਆ ਟੈਚੀ ਬਿਲਕੁਲ ਫ੍ਰੀ ਜੀ। ਇਹ 5 ਮੀਟਰ ਆਊਗਾ ਆਲ ਓਵਰ ਜੋਰਜੱਟ ਦੇ ਕੱਪੜਾ ਜੀ, ਨਾਲ ਆਊਗੀ ਸਲਵਾਰ, ਨਾਲ ਆਊਗੀ ਲਾਈਨਿੰਗ ਨਾਲ ਜੀ। ਇਹ ਸੂਟ ਬਾਜ਼ਾਰ ਵਿੱਚ ਦਾ 1195, ਅਸੀਂ ਤੁਹਾਨੂੰ ਦਵਾਂਗੇ ਮਾਰਚ ਸੇਲ ਮੇਲੇ ਸਿਰਫ ਸਿਰਫ 395 ਜੀ, 395।
ਭਾਜੀ, ਇਹ ਚ ਲਾਈਨਿੰਗ ਨਾਲ ਆਣੀ, ਲਾਈਨਿੰਗ ਲੈਣ ਦੀ ਲੋੜ ਨਹੀਂ?
ਨਾ ਭਾਜੀ, ਲਾਈਨਿੰਗ ਲੈਣ ਦੀ ਲੋੜ ਨਹੀਂ, ਸੂਟ ਦੀ ਲਾਈਨਿੰਗ ਵਿੱਚ ਹੀ ਨਿਕਲੂਗੀ ਜੀ। ਆਹ ਦੇਖੋ ਜੀ ਅਗਲਾ ਆਰਟੀਕਲ ਜੀ, ਮਸਲੀਨ ਦਾ ਉਹ ਕੱਪੜਾ ਜੀ, ਚੁੰਨੀ ਆਊਗੀ ਨਾਲ 2.5 ਮੀਟਰ ਦੀ, ਬਹੁਤ ਸੋਹਣੀ ਫੈਂਸੀ।
ਅੱਛਾ, ਜਿੱਦਾਂ ਜਾਲ ਦੁਪੱਟੇ ਆਂਦੇ, ਉਹਦੇ ਜਾਲ ਸੂਟ ਆ ਗਿਆ ਪੂਰਾ ਭਾਜੀ।
ਭਾਜੀ ਪੂਰਾ ਜਾਲ ਵਰਕ ਕੀਤਾ ਸੂਟ ਬਾਜ਼ਾਰ ਵਿੱਚ ਦਾ 1195 ਦਾ, ਅਸੀਂ ਤੁਹਾਨੂੰ ਦੇਣਾ ਮਾਰਚ ਸੇਲ ਮੇਲੇ ਸਿਰਫ ਸਿਰਫ 495 ਦਾ ਜੀ।
ਹਾਂ ਹਾਂ।
ਇਹਦੇ ਨਾਲ ਨਾਲ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ, ਤੇ ਤੁਹਾਨੂੰ ਦਵਾਂਗੇ ਚਾਰ ਸੂਟ ਬਿਲਕੁਲ ਫ੍ਰੀ ਜੀ।
ਤੇ ਇਹ ਵੀ ਦੱਸਦਾ ਮੈਂ, ਇਹਦੇ ਵਾਸਤੇ ਕੋਈ ਪਰਚੇਜ਼ਿੰਗ ਕਰਨ ਦੀ ਲੋੜ ਨਹੀਂ ਹੈ, ਸਿਰਫ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਸ਼ੇਅਰ ਟੂ ਗਰੁੱਪ ਕਰਨਾ ਹੈ।
ਆਹ ਲੋ, ਗਰਮੀ ਵਾਲਾ ਫਰੈਸ਼ ਸਟਾਕ ਵੀ ਆ ਗਿਆ ਸਾਰਾ ਜੀ।
ਹਾਂ ਹਾਂ।
ਇਹ ਗਰਮੀ ਵਾਲਾ ਸੂਟ ਪਿਓਰ ਕੈਮਰਿਕ ਦਾ ਮੈਚਿੰਗ ਸੂਟ ਆਊਗਾ ਜੀ, ਨਾਲ ਚੁੰਨੀ ਪਿਓਰ ਦੀ ਆਊਗੀ।
ਅੱਛਾ, ਨਾਲ ਸੀਕੁਐਂਸ ਵਰਕ ਵੀ ਆ ਗਿਆ ਇਹਦੇ ਨਾ ਜੀ?
ਬਿਲਕੁਲ ਬਿਲਕੁਲ, ਨਾਲ ਚੁੰਨੀ ਆਊਗੀ ਪਿਓਰ ਦੀ, ਮੈਚਿੰਗ ਹੋਊਗਾ ਸੂਟ।
ਹਾਂ।
ਬਾਜ਼ਾਰ ਸੂਟ ਵੇਚਦਾ 1095, 995, ਇਹ ਸਾਰੇ ਰਾਮ ਰਾਮ ਟੈਕਸ ਇੱਕ ਟੈਕਸ ਸੂਟ ਸਾਰੇ ਨੇ ਜੀ। ਇਹ ਤੁਹਾਨੂੰ ਦਵਾਂਗੇ ਸਿਰਫ 495 ਰੁਪਏ ਜੀ।
ਜੀ ਜੀ। ਅੱਛਾ, ਇਹ ਚ ਮੈਂ ਦੇਖ ਰਿਹਾ ਡਿਜ਼ਾਈਨ ਵੀ ਅਲੱਗ-ਅਲੱਗ ਆਣੇ ਨਾ ਭਾਜੀ?
ਡਿਜ਼ਾਈਨ ਵਿੱਚ ਆਣਗੇ 10 ਤੋਂ 12, ਸਲਵਾਰ ਆਉਣਗੇ ਨਾਲ ਪ੍ਰਿੰਟਡ ਜੀ। ਆਹ ਦੇਖੋ, ਇਦਾਂ ਸਲਵਾਰ ਨਾਲ ਪ੍ਰਿੰਟ ਆਊਗੀ ਜੀ, ਨਾਲ ਆਊਗੀ ਚੁੰਨੀ, ਸ਼ੇਡਿੰਗ ਵਾਲੀ ਚੁੰਨੀ ਆਊਗੀ ਪਿਓਰ ਦੀ ਜੀ।
ਜੀ ਜੀ ਜੀ। ਜੀ ਜੀ। ਅੱਛਾ, ਸਾਰਿਆਂ 'ਚ ਮੇਰੇ ਹਿਸਾਬ ਨਾਲ ਚਾਰ ਚਾਰ ਰੰਗ ਤੇ ਹੈਗੇ ਹੀ ਆ ਨਾ ਭਾਜੀ?
ਬਿਲਕੁਲ ਬਿਲਕੁਲ ਭਾਜੀ, ਚਾਰ ਚਾਰ ਰੰਗ ਆਣਗੇ, ਡਿਜ਼ਾਈਨ ਆਣ 10 ਤੋਂ 12, ਰੇਟ ਸਿਰਫ 495 ਭਾਜੀ। ਲੋ, ਜਿਵੇਂ ਤੁਹਾਨੂੰ ਪਤਾ ਗਰਮੀ ਪ੍ਰਿੰਟ ਜ਼ਿਆਦਾ ਵਿਕ ਰਿਹਾ, ਹੁਣ ਪ੍ਰਿੰਟਡ ਨਵਾਂ ਸਾਰਾ ਸਟਾਕ ਜੀ। ਤੇ ਆਹ ਦੇਖੋ, ਉੱਤੇ ਕੀਤਾ ਆਰੀ ਵਰਕ ਦੀ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਸੂਟ ਉੱਪਰ ਜੀ।
ਹਾਂ ਹਾਂ। ਬਿਲਕੁਲ ਜੀ। ਅੱਛਾ, ਇਹ ਸਾਰਾ ਗੋਲਡਨ ਵਰਕ ਕੀਤਾ ਹੈ ਨਾ ਇਹਦਾ ਜੀ?
5.5 ਮੀਟਰ ਕੱਪੜਾ ਭਾਜੀ, ਸਾਰਾ ਗੋਲਡਨ ਕੰਮ ਕੀਤਾ ਭਾਜੀ, ਨਾਲ 3 ਮੀਟਰ ਸਲਵਾਰ ਆਣੀ ਹੈ, ਚੁੰਨੀ ਆਣੀ ਵਧੀਆ ਜੀ।
ਹਾਂ ਹਾਂ।
ਇਹ ਸੂਟ ਬਾਜ਼ਾਰ ਵਿੱਚ ਦਾ 1195, ਇਹ ਤੁਹਾਨੂੰ ਸੂਟ ਦਵਾਂਗੇ ਚੰਗੀਆਂ ਮਿੱਲਾਂ ਦਾ ਮਾਲ ਆ ਸਾਰਾ ਜੀ, ਤੁਹਾਨੂੰ ਦਵਾਂਗੇ ਸਿਰਫ ਸਿਰਫ 595 ਭਾਜੀ।
ਜੀ ਜੀ। ਹਾਂ। ਅੱਛਾ ਨਾ ਭਾਜੀ, 595 ਚ ਨਾਲ ਪਿਓਰ ਦਾ ਦੁਪੱਟਾ ਵੀ ਦੇਣਾ ਜੀ?
ਬਿਲਕੁਲ ਬਿਲਕੁਲ ਭਾਜੀ, ਰੇਟ ਸਾਡੇ ਉਹ ਮਿਲਨੇ ਜੋ ਕਿਤੋਂ ਮਿਲ ਨਹੀਂ ਸਕਦੇ ਜੀ। ਆ ਦੇਖੋ ਜੀ ਅਗਲਾ ਆਰਟੀਕਲ ਜੀ, 5 ਮੀਟਰ ਆਲ ਓਵਰ ਸ਼ਿਮਰ ਦਾ ਕੱਪੜਾ ਜੀ, ਕੀਤਾ ਉੱਤੇ ਹੈਂਡ ਵਰਕ ਸਾਰਾ, ਨਾਲ ਕੀਤਾ ਪੂਰਾ ਹੈਵੀ ਜਰੀ ਦਾ ਕੰਮ ਜੀ।
ਹਾਂ।
ਨਾਲ ਆਊਗੀ ਚੁੰਨੀ ਸ਼ਿਫੋਨ ਦੀ ਜੀ, 2.5 ਮੀਟਰ ਦੀ ਕੱਟ ਵਰਕ ਵਾਲੀ ਚੁੰਨੀ ਜੀ।
ਬਿਲਕੁਲ ਜੀ।
ਰੰਗ ਚ ਆਣਗੇ 3 ਤੋਂ 4 ਜੀ।
ਹਾਂ ਹਾਂ।
ਰੇਟ ਬਾਜ਼ਾਰ ਦਾ 1295, ਸਾਡੇ ਕੋਲ ਮਾਰਚ ਸੇਲ ਮੇਰੇ ਸੂਟ ਦਾ ਰੇਟ ਸਿਰਫ ਸਿਰਫ ਜੀ 595 ਜੀ।
ਤੇ ਭਾਜੀ, ਇੱਕ ਮਿੰਟ, ਆਹ ਸਕੀਮ ਬੈਗਾਂ ਵਾਲੀ ਤੇ ਦੱਸ ਦਿਓ, ਇਹ ਕੀ ਸਕੀਮ ਹੈਗੀ ਹੈ?
ਭਾਜੀ ਕਰੋ ਸਿਰਫ 5000 ਰੁਪਏ ਸ਼ਾਪਿੰਗ, ਤੁਹਾਨੂੰ ਦਵਾਂਗੇ ਆਹ ਵਾਲਾ ਬੈਗ ਫ੍ਰੀ ਜੀ।
ਜੀ ਜੀ।
ਕਰੋ 10,000 ਸ਼ਾਪਿੰਗ, ਤੁਹਾਨੂੰ ਦਵਾਂਗੇ ਆਹ ਵਾਲਾ ਬੈਗ ਜੀ।
ਹਾਂ ਹਾਂ।
ਕਰੋ 20,000 ਸ਼ਾਪਿੰਗ, ਦਵਾਂਗੇ ਆਹ ਵਾਲਾ ਬੈਗ ਜੀ।
ਮਤਲਬ ਕਿਸੇ ਨੂੰ ਖਾਲੀ ਨਹੀਂ ਜਾਣ ਦੇਣਾ।
ਕਿਸੇ ਨੂੰ ਖਾਲੀ ਨਹੀਂ ਮੋੜਨਾ, ਸਭ ਨੂੰ ਦੇਣੇ ਆਪਾਂ ਗਿਫਟਾਂ ਦੀ ਝੜੀ ਜੀ। ਆਹ ਦੇਖੋ ਜੀ ਅਗਲਾ ਆਰਟੀਕਲ ਜੀ, ਪਿਓਰ ਕਾਟਨ ਦਾ ਸੂਟ ਆ ਜੀ, ਫਰੰਟ ਬੈਕ ਕੀਤਾ ਕੰਮ।
ਹਾਂ ਹਾਂ ਹਾਂ।
ਸੂਟ ਬਾਜ਼ਾਰ ਤੋਂ ਵੀ ਮਿਲਣਾ ਅੱਧੇ ਰੇਟਾਂ ਦੇ ਜੀ।
ਅੱਛਾ, ਇਹ ਵਾਈਟ ਸਾਰਾ ਥ੍ਰੈਡ ਵਰਕ ਆ ਭਾਜੀ ਯਾਰ ਇਹ?
ਬਿਲਕੁਲ ਬਿਲਕੁਲ ਭਾਈ, ਰੰਗ ਆਣਗੇ ਚਾਰ ਜੀ, ਡਿਜ਼ਾਈਨ ਚ ਤੋਂ ਹੈਗੇ ਨੇ ਤਿੰਨ ਤੋਂ ਚਾਰ ਡਿਜ਼ਾਈਨ ਨੇ, ਤਿੰਨ ਤੋਂ ਚਾਰ ਰੰਗ ਨੇ ਜੀ।
ਹਾਂ। ਜੀ ਜੀ
ਤੁਹਾਨੂੰ ਇਹ ਵੀ ਸੂਟ ਮਿਲਣਾ ਬਾਜ਼ਾਰ ਤੋਂ ਅੱਧੇ ਰੇਟਾਂ ਦੇ ਜੀ। ਆਹ ਦੇਖੋ ਜੀ, ਫਰਕਾ ਵਾਲੀ ਡਿਜ਼ਾਈਨ ਜੀ, ਉੱਤੇ ਬਣੀ ਆ ਮੋਰਨੀ,
ਜੀ ਜੀ। ਅੱਛਾ, ਇਹ ਭਾਜੀ ਜਾਲ ਆ ਗਿਆ ਨਾ ਪੂਰਾ ਸਾਰਾ ਹੀ।
ਪੂਰਾ ਜਾਲ ਫਰਕਾ ਵਾਲੀ ਡਿਜ਼ਾਈਨ ਮੋਰਨੀ ਵਿੱਚ ਮਿਕਸ ਕੀਤੀ ਆਪਾਂ ਜੀ। ਇਹ ਸੂਟ ਬਾਜ਼ਾਰ 'ਚ ਵਿਕਦਾ 2295, 2895, 2195।
ਜੀ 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 ਜੀ।
ਅਸੀਂ ਤੁਹਾਨੂੰ ਦੇਣਾ ਮਾਰਚ ਸੇਲ ਮੇਲੇ ਸਿਰਫ ਸਿਰਫ 795 ਜੀ। ਰੰਗ ਆਣਗੇ ਚਾਰ ਵਿੱਚ, ਡਿਜ਼ਾਈਨ ਆਣਗੇ ਦੋ ਜੀ, ਇੱਕ ਡਿਜ਼ਾਈਨ ਮੋਰਨੀ ਵਾਲਾ, ਇੱਕ ਡਿਜ਼ਾਈਨ ਬਿਨਾਂ ਮੋਰਨੀ ਵਾਲਾ।
ਸਰ ਹਾਂ। ਓਕੇ।
ਆ ਦੇਖੋ ਜੀ ਅਗਲਾ ਆਰਟੀਕਲ ਜੀ, ਇਹ ਸ਼ਿਮਰ 5 ਮੀਟਰ ਆਲ ਓਵਰ ਜੀ, ਉੱਤੇ ਸਾਰਾ ਕੰਮ ਕੀਤਾ ਜਰੀ ਦਾ, ਪੂਰਾ ਹੈਂਡਵਰਕ ਕੀਤਾ ਜੀ, ਪੂਰਾ ਹੈਵੀ ਜਾਲ ਜੀ, ਨਾਲ ਹੋਊਗੀ ਚੁੰਨੀ ਭਾਰੀ।
ਹਾਂ, ਬਿਲਕੁਲ ਜੀ। ਹਾਂ, ਬਿਲਕੁਲ।
ਇਹ ਸ਼ਿਮਰ ਦੇ 22-2200 ਸੂਟ ਸੇਲ ਮੇਲੇ ਕਰਦੇ ਆਪਾਂ 795 ਜੀ।
ਭਾਜੀ, ਕੀ ਚੱਕਰ ਕੀ ਹੈ, ਸਸਤੇ ਕਿੱਦਾਂ ਕਰਤੇ ਜੀ?
ਭਾਜੀ ਆਪਾਂ ਮਾਰਚ ਦਾ ਕਲੀਅਰ ਸੇਲ ਮੇਲਾ ਲਾਇਆ ਜੀ ਆਪਾਂ, 2025 ਦਾ ਸਭ ਤੋਂ ਵੱਡਾ ਸੇਲ ਮੇਲਾ, ਪੂਰੇ ਪੰਜਾਬ ਨਾਲ ਸਭ ਸਸਤੇ ਸੂਟ ਮਿਲਨੇ ਆ ਪੂਰੇ ਮਾਰਚ ਮਹੀਨੇ ਭਾਜੀ।
ਹਾਂ ਹਾਂ। ਪੂਰੇ ਮਾਰਚ ਮਹੀਨੇ।
795 ਚੱਕ ਲਓ ਨੰਬਰ ਸੂਟ ਦੇ ਨਾਲ ਦੇ ਜੀ।
ਵਾਹ ਜੀ।
ਆ ਲਓ ਜੀ ਚਾਕਲੇਟ ਸ਼ਿਮਰ ਜੀ, 5 metre all over chocolate shimmer ਕੱਪੜਾ ਜੀ, ਨਾਲ ਚੁੰਨੀ ਵਰਕ ਵਾਲੀ ਆਊਗੀ, ਸੂਟ ਤੇ ਕੀਤਾ ਪੂਰਾ ਫਰੰਟ ਹੈਵੀ ਜੀ।
ਹਾਂ ਹਾਂ, ਬਿਲਕੁਲ ਜੀ।
ਦੇਖੋ ਨਾਲ ਕੀਤਾ ਹੈਂਡ ਵਰਕ, ਬਰੀਕੀ ਦਾ ਕੰਮ ਦਿਖਾਓ ਜੀ।
ਅੱਛਾ, ਦੁਪੱਟੇ ਤੋਂ ਹੀ ਮੈਂ ਹਿਸਾਬ ਲਾਇਆ, ਕੱਟ ਵਰਕ ਦਾ ਪੂਰਾ ਕੰਮ ਕੀਤਾ ਹੈ ਨਾ ਜੀ।
ਕੱਟ ਦੁਪੱਟਾ ਭਾਜੀ ਤੇ ਹੈਂਡ ਵਰਕ ਸੂਟ ਦੇ ਉੱਤੇ ਕੰਮ ਕੀਤਾ ਹੈ ਜੀ, ਨਾਲ ਉਹ ਸਲਵਾਰ ਵਰਕ ਜੀ।
ਹਾਂ ਹਾਂ, ਬਿਲਕੁਲ ਜੀ।
ਇਹ ਸੂਟ ਬਾਜ਼ਾਰ ਚ ਵਿਕਦਾ 2295, 2195, ਅਸੀਂ ਤੁਹਾਨੂੰ ਦਵਾਂਗੇ ਸਿਰਫ ਸਿਰਫ 995।
ਹਾਂ
ਆਹ ਡਿਜ਼ਾਈਨ ਹੋਰ ਸੀ, ਆਹ ਡਿਜ਼ਾਈਨ ਹੋਰ ਆ, ਤੇ ਆ ਲਓ ਆਹ ਡਿਜ਼ਾਈਨ ਹੋਰ ਆ ਜੀ।
ਜੀ। ਓਕੇ। ਅੱਛਾ, ਸਾਰਿਆਂ 'ਚ ਰੰਗ ਚਾਰ ਚਾਰ ਮਿਲਣਗੇ ਪਰ।
ਰੰਗ ਸਾਰੇ 4 4, 10 ਤੋਂ 12 ਡਿਜ਼ਾਈਨ ਨੇ ਜੀ, ਰੇਟ ਸਿਰਫ ਸਿਰਫ 995। ਆ ਲਓ ਜੀ ਅਗਲਾ ਆਰਟੀਕਲ ਜੀ, 5 ਮੀਟਰ ਆਲ ਓਵਰ ਚਾਕਲੇਟ ਕੱਪੜਾ ਜੀ, ਨਾਲ ਆਊਗੀ ਚੁੰਨੀ 2.5 ਮੀਟਰ ਦੀ ਮਸਲੀਨ ਦੀ ਜੀ।
ਅੱਛਾ, ਦੁਪੱਟੇ ਤੇ ਵੀ ਵਰਕ ਕੀਤਾ ਹੈ ਨਾ ਭਾਜੀ?
ਦੁਪੱਟੇ ਦੇ ਵਰਕ ਕੀਤਾ ਬਾਈ, ਸੂਟ ਦਾ ਬਹੁਤ ਸੋਹਣਾ ਕੰਮ ਕੀਤਾ ਹੈ। ਰੰਗ ਆਣਗੇ ਚ 5 ਤੋਂ 6 ਜੀ, ਡਿਜ਼ਾਈਨ ਆਣਗੇ ਚ 2 ਤੋਂ 3 ਜੀ।
ਜੀ ਜੀ। ਅੱਛਾ, ਇਹ ਸਾਰੇ ਮੇਰੇ ਹਿਸਾਬ ਨਾਲ ਨਵੇਂ ਡਿਜ਼ਾਈਨ ਆ ਗਏ ਨਾ ਭਾਜੀ?
ਭਾਜੀ ਇੱਕ ਤੋਂ ਇੱਕ ਡਿਜ਼ਾਈਨ, ਨਵੇਂ ਤੋਂ ਨਵਾਂ ਡਿਜ਼ਾਈਨ ਆਇਆ ਪਿਆ ਜੀ ਇਹ ਭਾਜੀ।
ਮਤਲਬ ਲਾਈਟ ਵੀ ਆਣਾ, ਡਾਰਕ ਵੀ ਆਣਾ ਨਾ ਜੀ?
ਹਾਂਜੀ, ਵਾਈਟ, ਬਲੈਕ, ਕਰੀਮ, ਸਕਿਨ ਸਾਰੇ ਕਲਰ ਚ ਆ ਚੁੱਕੇ ਆ ਜੀ। ਇਹ ਸੂਟ ਬਾਜ਼ਾਰ 'ਚ ਵਿਕਦਾ ਸੀ 2295 ਜੀ।
ਬਿਲਕੁਲ ਜੀ। ਹਾਂ।
ਬਿਲਕੁਲ ਨਵਾਂ ਕੱਪੜਾ ਹੈ, ਨਵਾਂ ਸਟਾਕ ਹੈ, ਸਭ ਕੁਝ ਨਵੀਂ ਚੀਜ਼ ਹੈ ਜੀ।
ਜੀ ਜੀ
ਪਰ ਤੁਹਾਨੂੰ ਆਪਾਂ ਇਹ ਵੀ ਦੇਣਾ ਮਾਰਚ ਸੇਲ ਮੇਲੇ 'ਚ ਧਮਾਕੇ ਦਾ ਰੇਟ ਜੀ।
ਜੀ ਜੀ।
ਸੂਟ ਦਾ ਰੇਟ 2200, 2800 ਕੁਛ ਨਹੀਂ ਜੀ, ਸੂਟ ਚੱਕ ਲਓ 995 ਨੂੰ ਜੀ।
ਹਾਂ ਭਾਜੀ, 995। ਇੱਕ ਮਿੰਟ ਯਾਰ, ਉਸ ਤੋਂ ਵੱਧ ਤੇ ਹੈਂਡ ਵਰਕ ਕੀਤਾ ਸੂਟਾਂ ਦੇ।
ਭਾਜੀ ਚਾਹੇ ਡਿਜ਼ਾਈਨ ਲਓ ਗਲੇ ਵਾਲਾ, ਚਾਹੇ ਡਿਜ਼ਾਈਨ ਲਓ ਘੇਰੇ ਵਾਲਾ, ਚਾਹੇ ਡਿਜ਼ਾਈਨ ਲਓ ਜਿਵੇਂ ਦਾ ਮਰਜ਼ੀ, ਚਾਹੇ ਲਓ ਫੁੱਲ ਬੂਟੇ ਵਾਲਾ ਡਿਜ਼ਾਈਨ ਲਓ, ਕੋਈ ਮਰਜ਼ੀ, ਰੇਟ 2200 ਵਾਲਾ ਤੁਹਾਨੂੰ ਸੂਟ ਮਿਲਣਾ ਸਿਰਫ ਸਿਰਫ 995 ਭਾਜੀ।
ਜੀ ਜੀ। ਹਾਂ, 95।
ਆਹ ਦੇਖੋ ਜੀ, ਆਹ ਵੀ ਕੱਪੜਾ ਨਵਾਂ ਆਇਆ, ਮਸ਼ੀਨ ਆਈ ਹੈ ਜੀ, ਕੱਪੜਾ ਨਵਾਂ, ਬਹੁਤ ਸੋਹਣਾ ਕੱਪੜਾ ਜੀ, ਬਹੁਤ ਸੋਹਣਾ ਕੰਮ ਕੀਤਾ ਹੈਂਡਵਰਕ ਦਾ ਘੇਰੇ ਤੇ ਜੀ।
ਹਾਂ। ਅੱਛਾ, ਇਹ ਮੈਂ ਦੇਖਦਾ ਨਿੱਕਾ ਨਿੱਕਾ ਐ ਬਰੀਕ ਬਰੀਕ ਕੰਮ ਕੀਤਾ ਹੈ ਨਾ ਜੀ।
ਭਾਜੀ ਬਹੁਤ ਸੋਹਣਾ ਕੰਮ ਕੀਤਾ, ਪੂਰਾ ਜਾਲ ਕੱਢਿਆ ਸੂਟ ਦਾ ਜੀ, ਨਾਲ ਹੋਊਗੀ ਸਲਵਾਰ ਵਰਕ ਜੀ, ਚਾਹੇ ਰੱਖੋ ਬਾਜੂ ਵਰਕ, ਚਾਹੇ ਰੱਖੋ ਸਲਵਾਰ ਵਰਕ, ਤੇ ਨਾਲ ਉਹ ਦੁਪੱਟਾ ਵਰਕ ਜੀ।
ਜੀ ਜੀ। ਬਿਲਕੁਲ ਜੀ। ਹਾਂ ਹਾਂ। ਦੁਪੱਟੇ ਤੇ ਵਰਕ ਹੈ ਭਾਰਾ ਆ ਜਾਣਾ ਜੀ।
ਭਾਜੀ 2700 ਸੂਟ ਸੀਗੇ ਜੀ, 2700 ਵਾਲੇ, ਇਹ ਤੁਹਾਨੂੰ ਆਪਾਂ ਦੇਣਾ ਸਿਰਫ ਸਿਰਫ 1295 ਭਾਜੀ।
ਬਿਲਕੁਲ
ਇਹ ਮਾਰਚ ਸੇਲ ਮੇਲਾ ਵਾ, ਤੁਹਾਡੇ ਕੋਲ ਆਫਰ ਇਹੀ ਆ ਵੀ ਜਲਦੀ ਜਲਦੀ ਮਾਛੀਵਾੜੇ ਮਾਣੇ ਦੀ ਹੱਟੀ ਤੇ ਆ ਜਾਓ ਤੇ ਚੱਕ ਲਓ ਸੇਲ ਮੇਲੇ ਦਾ ਫਾਇਦਾ, ਨਾਲੇ ਲੈ ਜਾਓ ਗਿਫਟਾਂ ਦੇ ਗਿਫਟ ਫ੍ਰੀ, ਹਰ ਗਾਹਕ ਨੂੰ ਗਿਫਟ ਮਿਲਣਾ ਜੀ।
ਬਿਲਕੁਲ। ਹਾਂ, ਬਿਲਕੁਲ ਜੀ। ਬਿਲਕੁਲ। ਜੀ ਜੀ।
5000 ਸ਼ਾਪਿੰਗ ਤੇ ਕਰੋ, ਲੈ ਜਾਓ ਬੈਗ ਤੇ 10,000 ਲੈ ਜਾਓ ਟੈਚੀ ਜੀ। ਆਹ ਦੇਖੋ ਅਗਲਾ ਆਰਟੀਕਲ ਜੀ, ਔਰਗੈਂਜ਼ਾ ਪੂਰਾ ਹੈਵੀ ਜੀ,
ਅੱਛਾ, ਇਹ ਭਾਜੀ ਉਹ ਆ ਗਏ ਬੁਟੀਕਾਂ ਵਾਲੇ ਸੂਟ ਜਿਹੜੇ 2500 3000 ਰੁਪਏ ਵਿਕਦੇ ਆ।
ਬੁਟੀਕਾਂ ਵਾਲੇ 2500 3000 ਸੂਟ ਤੁਹਾਨੂੰ ਮਿਲਨੇ ਆ, ਬਾਹਾਂ ਕੱਢੀਆਂ ਵਾਲੇ, ਨਾਲੇ ਕੱਢੇ ਹੋਣਗੇ ਪਹੁੰਚੇ।
ਹਾਂ ਹਾਂ, ਬਿਲਕੁਲ।
ਸੂਟ ਤੁਹਾਨੂੰ ਮਿਲਣਾ ਸਿਰਫ ਸਿਰਫ 1295 ਰੁਪਏ ਦਾ ਭਾਜੀ।
1295 ਭਾਜੀ, ਇੱਕ ਮਿੰਟ ਯਾਰ, ਇਹ ਫੇਸਬੁੱਕ ਇੰਸਟਾਗ੍ਰਾਮ ਤੇ 25 2500 ਦਾ ਵੇਚਦੇ ਲੋਕ।
ਭਾਜੀ ਉਹ ਲੋਕ ਵੇਚਦੇ ਜਿਹੜੇ ਲੁੱਟਣਾ ਗਾਹਕ ਨੂੰ, ਤੇ ਪਰ ਮਾਣੇ ਦੀ ਹੱਟੀ ਆ, ਚੱਲ ਰਿਹਾ ਸੇਲ ਮੇਲਾ, ਸਦਾ ਹੀ ਮੌਜ 12 ਮਾਣੇ ਦੀ ਹੱਟੀ, ਜਦੋਂ ਮਰਜ਼ੀ ਆਓ ਜੀ।
ਹਾਂ ਹਾਂ, ਵਾਹ ਜੀ,
ਆਹ ਦੇਖੋ ਡਿਜ਼ਾਈਨ ਜੀ, ਲੋ ਕ੍ਰਸ਼ ਕੱਪੜਾ ਜੀ, ਸਲਵਾਰ ਕੱਢੀ ਹੋਈ ਜੀ।
ਕੀ ਬਾਤ ਹੈ ਜੀ। ਬਿਲਕੁਲ,
ਤੇ ਦੇਖੋ ਸੂਟ ਦੇ ਘੇਰੇ ਦਾ ਕੰਮ ਦਿਖਾਓ, ਸਾਰਾ ਕੀਤਾ ਹੈਂਡ ਵਰਕ ਨਲਕੇ ਨਾਲ ਕੰਮ ਕੀਤਾ ਜੀ।
ਨਲਕੀ ਦਾ ਤੇ ਬੂਟੀ ਦਾ ਸਾਰਾ ਕੰਮ ਆ ਗਿਆ ਜੀ।
ਨਾਲ ਭਾਜੀ ਚੁੰਨੀ ਵੀ ਔਰਗੈਂਜਾ ਦੀ ਆਣੀ ਹੈ ਜੀ।
ਹਾਂ ਹਾਂ
ਇਹ ਸੂਟ ਬਾਜ਼ਾਰ 'ਚ ਵਿਕਦੇ 2995 ਰੁਪਏ।
ਹਾਂ ਹਾਂ,
ਮਾਰਚ ਸੇਲ ਮੇਲੇ ਸੂਟ ਦਾ ਰੇਟ ਲਾਇਆ ਆਪਾਂ ਸਿਰਫ ਸਿਰਫ 1295 ਰੁਪਏ ਭਾਜੀ।
ਸਿਰਫ 1295 ਰੁਪਏ ਭਾਜੀ, ਕੀ ਬਾਤ ਹੈ।
ਭਾਜੀ ਚਾਹੇ ਡਿਜ਼ਾਈਨ ਲੋ ਘੇਰੇ ਵਾਲਾ, ਚਾਹੇ ਡਿਜ਼ਾਈਨ ਲੋ ਗਲੇ ਵਾਲਾ, ਚਾਹੇ ਲੋ ਸਲਵਾਰ ਕੱਢੀ, ਚਾਹੇ ਲੋ ਬਾਜੂ ਕੱਢੀ, ਰੇਟ ਸੂਟ ਦਾ ਬਾਜ਼ਾਰ ਦਾ 2795 ਤੇ ਮਾਣੇ ਦੀ ਸੂਟ ਦਾ ਰੇਟ 1295 ਜੀ।
ਹਾਂ, ਚਾਹੇ ਲੋ ਗਲੇ ਵਾਲਾ। ਵਾਹ ਜੀ ਵਾਹ। ਜੀ ਜੀ, ਬਿਲਕੁਲ ਜੀ। ਹਾਂ, ਸਿਰਫ 1295 ਜੀ।
ਇਹ 2025 ਦੀ ਸਭ ਤੋਂ ਵੱਡੀ ਧਮਾਕੇਦਾਰ ਸੇਲ ਆ, ਮਾਰਚ ਸੇਲ ਮੇਲਾ ਧਮਾਕਾ ਜੀ।
ਬਿਲਕੁਲ ਜੀ।
ਇਹ ਦੇਖੋ ਜਿੰਨੇ ਵੀ ਡਿਜ਼ਾਈਨ ਚੱਕੋਗੇ ਸਾਰੇ ਤੁਹਾਨੂੰ ਮਿਲਣੇ ਅੱਧੇ ਰੇਟਾਂ ਤੇ, ਤੇ ਕਈ ਡਿਜ਼ਾਈਨ ਅੱਧੇ ਰੇਟਾਂ ਤੋਂ ਘੱਟ ਜੀ।
ਹਾਂ ਹਾਂ, ਕੀ ਬਾਤ ਹੈ।
ਆ ਦੇਖੋ ਜੀ ਅਗਲਾ ਆਰਟੀਕਲ ਔਰਗੈਂਜਾ ਕੱਪੜਾ ਜੀ, ਬਹੁਤ ਸੋਹਣਾ ਸੂਟ ਕੱਢਿਆ, ਪੂਰਾ ਜਾਲ ਹੈਵੀ ਜੀ, ਨਾਲ ਸਲਵਾਰ ਹੈਵੀ ਜੀ, ਨਾਲ ਚੁੰਨੀ ਵੀ ਹੈਵੀ ਜੀ।
ਬਿਲਕੁਲ। ਹਾਂ, ਕੀ ਬਾਤ ਹੈ। ਅੱਛਾ, ਚੁੰਨੀ ਮੈਂ ਦੇਖਿਆ ਹੈਵੀ ਸਾਰੇ ਸੂਟਾਂ ਨਾਲ, ਇਹ ਔਰਗੈਂਜ਼ਾ ਦੀ ਆ ਗਈ ਨਾ ਇਹਨਾਂ ਦੀ।
ਭਾਜੀ ਸੂਟ ਦੀ ਸ਼ਾਨ ਚੁੰਨੀ ਨਾਲ ਹੁੰਦੀ ਆ, ਸਾਰੀ ਚੀਜ਼ਾਂ ਹੈਵੀ, ਘੇਰਾ ਹੈਵੀ, ਗਲਾ ਹੈਵੀ, ਪੱਲਾ ਹੈਵੀ, ਸਲਵਾਰ ਹੈਵੀ, ਚੁੰਨੀ ਵੀ ਹੈਵੀ ਭਾਜੀ, ਪਰ ਰੇਟ ਨਹੀਂ ਹੈਵੀ।
ਬਿਲਕੁਲ ਜੀ। ਹਾਂ, ਅੱਛਾ, ਇਹ ਮੈਂ ਦੇਖਦਾ ਚਦਰਾਂ ਚਦਰਾਂ ਏਡੇ ਖੁੱਲੇ ਡੁੱਲੇ ਦੁਪੱਟੇ ਨਾ ਭਾਜੀ। ਹਾਂ ਹਾਂ,
ਸੂਟ ਬਾਜ਼ਾਰ 'ਚ ਵਿਕਦਾ 2995, ਆਪਾਂ ਤੁਹਾਨੂੰ ਦੇਣਾ ਇਹ ਵੀ 1295 ਭਾਜੀ।
ਬਿਲਕੁਲ ਜੀ। ਇਹ ਵੀ 1295। ਇਹ ਚ ਕਿੰਨੇ ਰੰਗ ਆ?
ਭਾਜੀ ਆਹ ਦੇਖੋ ਰੰਗ ਆਣਗੇ 3 ਜੀ, ਡਿਜ਼ਾਈਨ ਆਣਗੇ 5, ਚਾਹੇ 2695, 2795, 2895, ਸਾਡੇ ਲਈ 1295, 1295, 1295 ਭਾਜੀ, ਫਲੈਟ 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 ਜੀ।
ਹਾਂ ਹਾਂ, ਫਲੈਟ ਰੇਟ ਕਰ ਦਿੱਤਾ 1295। ਜੀ ਜੀ, ਬਿਲਕੁਲ ਜੀ।
ਆਹ ਦੇਖੋ ਅਗਲਾ ਆਰਟੀਕਲ ਜੀ, ਇਹ ਵੀ ਨਿਊ ਕੱਪੜਾ ਹੈ ਜੀ।
ਹਾਂ ਹਾਂ,
ਇਹ ਸੂਟ ਦਾ ਪੂਰਾ ਫਰੰਟ ਕੱਢਿਆ ਜੀ, ਨਾਲ ਉਹ ਸਲਵਾਰ ਕਢਾਈ ਪੂਰੀ ਫੁੱਲ ਜੀ, ਨਾਲ ਹੋਊਗੀ ਚੁੰਨੀ ਔਰਗੈਂਜੇ ਦੀ ਜੀ।
ਬਿਲਕੁਲ।
ਇਹ ਵੀ ਤੁਹਾਨੂੰ ਸੂਟ ਮਿਲਣਾ ਮਾਰਕੀਟ ਨਾਲੋਂ ਅੱਧੇ ਤੋਂ ਵੀ ਘੱਟ ਜੀ।
ਕੀ ਬਾਤ ਹੈ।
ਰੰਗ ਇਹ ਜਾਣਗੇ 2 3 ਜੀ।
ਮਤਲਬ ਜਿਹੜੇ ਲੋਕ 5-5 ਹਜ਼ਾਰ ਦੇ ਸੂਟ ਦਿੰਦੇ, ਆਪਾਂ 2000 2500 ਦਾ ਸੂਟ ਦੇ ਦੇਣਾ ਜੀ।
ਭਾਜੀ 2500 ਕੀ ਆ, ਤੁਹਾਨੂੰ 1500 ਦੇਣ, 2500 ਦਾ ਡਿਜ਼ਾਈਨ ਦਿਖਾਉਂਦਾ ਮੈਂ ਤੁਹਾਨੂੰ।
ਵਾਹ ਜੀ।
ਜੇ ਕੋਈ ਬਾਜ਼ਾਰ ਚ 4-4000 5-5000 ਤੁਹਾਨੂੰ ਉਹ ਦੇਵਾਂਗੇ 2500 ਦੇ ਜੀ।
ਜੀ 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 ਜੀ। ਹਾਂ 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 ਹਾਂ,
ਆਹ ਦੇਖੋ ਭਾਜੀ ਬਹੁਤ ਸੋਹਣਾ ਕੰਮ ਕੀਤਾ ਸੂਟ ਤੇ। ਆਹ ਘੇਰਾ ਸਾਰਾ ਹੈਂਡ ਦਾ ਕੰਮ ਆ ਜੀ, ਇਹ ਸਾਰਾ ਹੈਂਡ ਦਾ ਕੰਮ ਭਾਜੀ।
ਬਿਲਕੁਲ ਜੀ। ਅੱਛਾ, ਇਹ ਜਗਮਗ ਕਰਦਾ ਵਾ ਨਾ ਜੀ।
ਘੇਰਾ ਗਲਾ ਦਿਖਾਓ ਜੀ, ਨਾਲ ਦਿਖਾਓ ਬਾਜੂ ਵਰਕ ਜੀ, ਤੇ ਨਾਲ ਤੁਹਾਨੂੰ ਦਿਖਾਣਾ ਜੀ ਸਲਵਾਰ ਵਰਕ ਜੀ, ਨਾਲ ਤੁਹਾਨੂੰ ਦਿਖਾਣਾ ਚੁੰਨੀ ਵਰਕ ਜੀ।
ਜੀ ਜੀ ਜੀ। ਵਾਹ ਜੀ ਵਾਹ। ਹਾਂ ਹਾਂ, ਮਤਲਬ ਭਾਜੀ ਕੋਈ ਚੀਜ਼ ਨਹੀਂ ਛੱਡੀ ਤੇ ਵਰਕ ਨਾ ਹੋਵੇ ਨਾ ਜੀ।
ਭਾਜੀ ਸਾਰਾ ਤੋਂ ਹੈਂਡ ਵਰਕ ਕੀਤਾ, ਸੂਟ ਤੇ ਲੈਸਾਂ ਲੱਗੀਆਂ, ਦਿਖਾਓ ਕੀ ਲੱਗਿਆ ਦੇਖੋ।
ਜੀ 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 ਜੀ
ਇਹ ਸੂਟ ਬਾਜ਼ਾਰ 'ਚ ਵਿਕਦਾ ਭਾਜੀ 4795, 4895, 4295, ਸਾਡੇ ਕੋਲ ਸੂਟ ਮੈਂ ਸਿਰਫ 2195 ਰੁਪਏ ਜੀ।
ਜੀ ਜੀ। ਅੱਛਾ, ਇਸ ਹਿਸਾਬ ਨਾਲ ਭਾਈ ਲੋਕਾਂ ਦਾ ਫਾਇਦਾ ਹੋਣਾ, 20,000 ਦੀ ਵਰੀ ਲੈਣਗੇ, ਮਤਲਬ 40,000 ਵਾਲੀ ਪਹਿਲਾਂ 20,000 ਚ ਮਿਲਣੀ ਹੈ, ਨਾਲ ਟੈਚ ਵੀ ਮਿਲ ਜਾਣਾ ਫ੍ਰੀ।
ਭਾਜੀ 40 ਵਾਲੀ, 40 ਵਾਲੀ ਪਹਿਲਾਂ ਹੀ 20 ਚ ਮਿਲਣੀ ਆ, 20 ਵਾਲੀ ਨਾਲ 2500 ਵਾਲਾ ਟੈਚੀ ਮਿਲ ਗਿਆ।
ਹਾਂ,
ਜਿਹਨੇ 20 ਵਾਲਾ ਕੱਪੜਾ 10 ਚ ਮਿਲਿਆ ਉਹਨੂੰ ਆਹ ਟੈਚੀ ਮਿਲ ਗਿਆ, 10 ਵਾਲੀ 5 ਚ ਉਹ ਟੈਚੀ ਮਿਲ ਗਿਆ।
ਕੀ ਬਾਤ ਹੈ। ਵਾਹ ਜੀ ਵਾਹ।
ਆਪਾਂ ਤਾਂ ਗਿਫਟਾਂ ਵੰਡਣੀਆਂ ਗਿਫਟਾਂ ਵੀਰੇ। ਆਹ ਦੇਖੋ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆਪਾਂ ਜੀ, ਬਾਜ਼ਾਰ 'ਚ ਬਹੁਤ ਡਿਮਾਂਡ ਆ, ਅੱਧੇ ਤੋਂ ਵੱਧ ਭਾਜੀ ਖੀਨ ਖਾਬ।
ਹਾਂ, ਇਹ ਅੱਛਾ ਖੀਨ ਖਾਬ ਆ ਗਈ ਨਾ ਭਾਜੀ।
ਇਹ 100 ਚ 90 ਦੁਕਾਨਦਾਰ ਕੱਪੜਾ ਹੀ ਨਹੀਂ ਹੁੰਦਾ ਜੀ ਇਹ।
ਜੀ ਜੀ, ਬਿਲਕੁਲ ਬਿਲਕੁਲ ਜੀ।
ਕੋਈ ਕਹਿੰਦਾ ਆਹ ਹੁੰਦੀ ਆ, ਕੋਈ ਕਹਿੰਦਾ ਆਹ ਹੁੰਦੀ ਆ, ਇਹਨੂੰ ਕਹਿੰਦੇ ਆ ਖੀਨ ਖਾਬ ਜੀ, ਅਰੀਨਲ ਖੀਨ ਖਾਬ ਜੀ, ਸੈਲੀਬ੍ਰਿਟੀ ਪੀਸ ਆਣਗੇ ਜੀ, ਰੰਗ ਆਣਗੇ 3 ਤੋਂ 4, ਕਰਿਸ਼ਮਾ ਕਪੂਰ ਇਹਨੂੰ ਕਹਿੰਦੇ ਆ ਬਾਲੀਵੁੱਡ 'ਚ ਜੀ।
ਹਾਂ ਹਾਂ, ਇਹ ਓਰੀਜਨਲ ਖੀਨ ਖਾਬ ਆ ਗਈ। ਬਿਲਕੁਲ ਬਿਲਕੁਲ।
ਆਹ ਦੇਖੋ ਇਹਨੇ ਸੂਟ ਪਾਏ ਭਾਜੀ, ਸੂਟ ਬਾਜ਼ਾਰ 'ਚ ਵਿਕੇ 5 7 8 ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਤੁਹਾਡੇ ਕੋਲ ਮਿਲਣਾ ਅੱਧੇ ਰੇਟਾਂ ਤੇ।
ਹਾਂ ਹਾਂ, ਜੀ ਜੀ। ਕੀ ਬਾਤ ਹੈ ਜੀ।
ਤੇ ਜਿੰਨੇ ਮਰਜ਼ੀ ਡਿਜ਼ਾਈਨ ਲਓ ਭਾਜੀ, ਆ ਦੇਖੋ।
ਅੱਛਾ, ਖੀਨ ਖਾਬ ਆ ਜਾਏ, ਚਾਹੇ ਜਿਹੜਾ ਮਰਜ਼ੀ ਆ ਜਾਵੇ।
ਚਾਹੇ ਭਾਜੀ ਓਰੀਜਨਲ ਸ਼ਿਮਰ, ਜਿਹਨੂੰ ਆਪਾਂ ਕਹਿੰਦੇ ਗਲਾਸ ਸ਼ਿਮਰ ਜੀ, ਗਲਾਸ ਸ਼ਿਮਰ ਸੂਟ 5-5 ਹਜ਼ਾਰ ਦਾ ਮਿਲਣਾ 25-2500 ਨੂੰ ਭਾਜੀ।
ਗਲਾਸ ਸਿਮਰ। ਵਾਹ ਜੀ ਵਾਹ।
ਹਰ ਸੂਟ ਦੇ ਭਾਈ ਰੇਟ ਲੱਗਿਆ ਹੋਊਗਾ।
ਮਤਲਬ ਜਿੰਨੇ ਜਿੰਨੇ ਉੱਤੇ ਹੈਂਡ ਵਰਕ ਕੀਤੇ, ਉਹਦੇ ਚ ਪੂਰਾ ਸੂਟ ਦੇ ਜਾਣਾ ਆਪਾਂ।
ਭਾਜੀ ਆ ਦੇਖੋ ਚੁੰਨੀਆਂ, ਚੁੰਨੀਆਂ ਦੇ ਕਿੰਨੀਆਂ ਸੋਹਣੀਆਂ ਜੀ ਸੂਟਾਂ ਪਰ ਭਾਜੀ, ਭਰਵੇਂ ਜਾਲ ਦੁਪੱਟੇ ਆ ਗਏ ਨੇ।
ਜੀ ਜੀ। ਭਰਵੇਂ ਜਾਲ ਦੁਪੱਟੇ ਆ ਗਏ ਨਾ ਜੀ। ਹਾਂ।
ਜਿੰਨੇ ਮਰਜ਼ੀ ਸੂਟ ਲੈ, ਜਿੰਨੇ ਮਰਜ਼ੀ ਲਓ ਡਿਜ਼ਾਈਨ ਜੀ।
ਜੀ ਜੀ।
ਹਰ ਸੂਟ ਦੇ ਉੱਪਰ ਰੇਟ ਲੱਗਿਆ ਹੋਊਗਾ, ਅੱਧੇ ਪੈਸੇ ਦੇ ਸੂਟ ਲੈ ਜਾਓ, ਜਿੰਨੇ ਮਰਜ਼ੀ ਰੰਗ ਲੈ, ਜਿੰਨੇ ਮਰਜ਼ੀ ਲਓ ਡਿਜ਼ਾਈਨ ਜੀ।
ਵਾਹ ਜੀ ਵਾਹ। ਅੱਛਾ, ਜਿੱਦਾਂ ਇਹ ਭਾਜੀ ਗਲੇ ਤੇ ਵੀ ਇੰਨਾ ਹੈਵੀ ਵਰਕ ਆ, ਬਾਜੂ ਤੇ ਵੀ ਆ ਗਿਆ, ਆ ਦੁਪੱਟਾ ਵੀ ਜਾਲ ਆ ਗਿਆ।
ਭਾਜੀ ਚੁੰਨੀ ਵੀ ਜਾਲ ਆ ਗਈ।
ਇਹ ਕਿੰਨੇ ਕੁ ਦਾ ਹੋਣਾ ਸੂਟ ਭਾਜੀ ਯਾਰ?
ਇਹ ਭਾਜੀ ਸੂਟ ਬਾਜ਼ਾਰ 'ਚ ਵਿਕਦਾ ਸੀ 4995, 5295, 5395 ਜੀ।
ਹਾਂ ਹਾਂ। ਜੀ ਜੀ।
ਆਪਾਂ ਤੁਹਾਨੂੰ ਸੂਟ ਦੇਣਾ ਸਿਰਫ ਸਿਰਫ ਜੀ 2695 ਦਾ ਜੀ।
2695 ਰੁਪਏ ਦਾ।
ਗਲਾਸ ਸ਼ਿਮਰ ਵਿਦ ਹੈਵੀ ਜਾਲ ਦੁਪੱਟਾ ਜੀ।
ਮੈਂ ਉਹੀ ਦੇਖ ਰਿਹਾ ਜੀ, ਬਿਲਕੁਲ।
ਭਾਜੀ ਸੂਟ ਦੇਖੋ, ਇਦਾਂ ਦੇ ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ, ਆ ਦੇਖੋ।
ਮਤਲਬ ਵਰਕਾਂ ਤੋਂ ਵੱਧ, ਮਤਲਬ ਰੇਟ ਤੋਂ ਵੱਧ ਤੇ ਵਰਕ ਕੀਤੇ ਹੋਏ ਇਹਨਾਂ ਦੇ।
ਭਾਜੀ ਇਹ ਸੂਟ ਅਸਲ ਵਿੱਚ 5-5000 5500 ਸੂਟ ਸੀਗੇ।
ਹਾਂ।
ਇਹ ਆਪਾਂ ਮਾਲ ਸੇਲ ਮੇਲਾ, ਧਮਾਕਾ ਸੇਲ ਮੇਲਾ ਲਾਇਆ ਆਪਾਂ। ਇਹ 2025 ਦਾ ਸਭ ਤੋਂ ਵੱਡਾ ਸੇਲ ਮੇਲਾ ਜੀ।
ਕੀ ਬਾਤ ਹੈ।
ਆਹ ਦੇਖੋ, ਅਸੀਂ ਤੁਹਾਨੂੰ ਇਹ ਵਧੀਆ ਵਾਲਾ ਸੂਟ ਇਸ ਲਈ ਦਿਖਾ ਰਹੇ ਹਾਂ, ਸਾਡੇ ਕੋਲ ਸ਼ੁਰੂਆਤ 200 ਰੁਪਏ ਤੋਂ ਵੀਰੇ ਤੇ ਐਂਡ 10,000 ਤੱਕ ਨੇ, ਪਰ ਉਹ 10,000 ਤੁਹਾਨੂੰ ਦੱਸਦਾ ਨਹੀਂ ਹੈਗਾ, ਉਹ ਪੰਜ ਤੇ ਮਿਲਣਾ ਤੇ ਨਾਲ ਤੁਹਾਨੂੰ ਗਿਫਟ ਮਿਲਣਾ ਜੀ।
ਬਿਲਕੁਲ ਜੀ। ਹਾਂ ਹਾਂ ਹਾਂ। ਕੀ ਬਾਤ ਹੈ। ਉਹ ਆਪਾਂ ਨੂੰ ਪਹਿਲੇ ਪੰਜ ਮਿਲਣਾ ਹੈ।
ਆਹ ਦੇਖੋ ਜੀ, ਹੁਣ ਚਾਹੇ ਤੁਸੀਂ 5000 ਰੁਪਏ ਲੈ ਜਾਓ ਇੱਕ ਸੂਟ, ਚਾਹੇ ਲੈ ਜਾਓ 200 ਦੇ 25 ਸੂਟ, ਤੁਹਾਨੂੰ ਗਿਫਟ ਦੇਣੀ ਦੇਣਾ ਭਾਜੀ ਆਪਾਂ।
ਵਾਹ ਜੀ ਵਾਹ। ਜੀ ਜੀ ਜੀ। ਬਿਲਕੁਲ।
ਆਹ ਦੇਖੋ, ਆਹ ਦੇਖੋ ਭਾਜੀ, ਇੱਕ ਜੱਗ ਸੂਟ ਨੇ ਸਾਰੇ
ਵਾਹ ਜੀ ਵਾਹ, ਕੀ ਬਾਤ ਹੈ ਜੀ। ਅੱਛਾ, ਇਹ ਆ ਗਏ ਜਿਹੜੇ ਭਾਜੀ ਜੋ ਕੁੜੀਆਂ ਵਿਆਹ ਤੇ ਪਾ ਕੇ ਬਹਿੰਦੀਆਂ ਸੂਟ, ਵਰੀਆਂ ਵਾਲੇ ਸੂਟ ਜਿਹਨੂੰ ਆਪਾਂ ਕਹਿ ਲਈਏ।
ਵਰੀਆਂ ਵਾਲੇ, ਵਰੀਆਂ ਵਾਲੇ ਸੂਟ ਭਾਜੀ, ਜਿੰਨੇ ਮਰਜ਼ੀ ਡਿਜ਼ਾਈਨ ਲਓ। ਆਹ ਦੇਖੋ, ਆਹ ਦੇਖੋ, ਮਲਟੀ ਸ਼ੇਡਿੰਗ ਕੱਪੜਾ ਜੀ।
ਬਿਲਕੁਲ ਜੀ। ਹਾਂ ਹਾਂ ਹਾਂ।
ਸਾਰੇ ਭਾਈ ਜੋ ਦੁਨੀਆ ਜਹਾਨ 'ਚ ਕੱਪੜਾ ਬਣ ਗਿਆ, ਸਾਨੂੰ ਫੋਟੋ ਦਿਖਾਓ, ਸੂਟ ਸੇਮ ਚੱਕੋ ਤੇ ਪਰ ਰੇਟ ਤੁਹਾਨੂੰ ਨਹੀਂ ਉਹ ਮਿਲਣਾ ਬਾਜ਼ਾਰ ਵਾਲਾ,
ਕੀ ਬਾਤ ਹੈ ਜੀ। ਹਾਂ ਹਾਂ। ਰੇਟ ਆਪਾਂ ਮਤਲਬ ਹੋਲਸੇਲ ਤੋਂ ਵੀ ਘੱਟ ਦੇਣਾ ਜੀ।
ਹੋਲਸੇਲ ਦੇ ਵੀ ਘੱਟ ਮਿਲਣਾ ਤੁਹਾਨੂੰ ਰੇਟ, ਬਿਲਕੁਲ ਵੀ ਸਹੀ ਆ।
ਕੀ ਬਾਤ ਹੈ ਜੀ।
ਆਹ ਦੇਖੋ ਜੀ, ਬਹੁਤ ਸੋਹਣਾ ਕੰਮ ਪੂਰਾ ਹੈਵੀ ਨਾਲ ਕੰਟਰਾਸਟ ਭਾਜੀ।
ਅੱਛਾ, ਇਹ ਸਾਰਾ ਨਲਕੀ ਦਾ, ਬੂਟੀ ਦਾ ਸਾਰਾ ਹੈਂਡ ਵਰਕ ਆ ਗਿਆ ਨਾ ਜੀ।
ਇਹ ਦੇਖੋ ਮੋਰਨੀ, ਆ ਜਿੰਦਾ ਮੋਰਨੀ ਲੱਗਦੀ ਹੈ ਭਾਜੀ, ਇੰਨੀ ਸੋਹਣੀ ਮੋਰਨੀ ਬਣਾਈ ਸੂਟ ਤੇ ਭਾਜੀ।
ਬਿਲਕੁਲ। ਇਹ ਹੈਂਡ ਵਰਕ ਦੀ ਮੋਰਨੀ ਆ ਗਈ।
ਬਿਲਕੁਲ ਇਹ ਸੂਟ ਬਾਜ਼ਾਰ 'ਚ ਵਿਕਦਾ 4995, ਸਾਡੇ ਕੋਲ ਸੇਲ ਵੇਲੇ ਸੂਟ ਮਿਲਣਾ ਸਿਰਫ ਸਿਰਫ 2100 ਤੇ 50 ਰੁਪਏ ਦਾ ਭਾਜੀ।
ਹਾਂ ਹਾਂ। 2150 ਰੁਪਏ ਦਾ, ਵਾਹ ਜੀ ਵਾਹ।
ਨਾਲ ਚੁੰਨੀ ਵਰਕ ਆਊ ਭਾਜੀ, ਸਲਵਾਰ ਵਰਕ ਆਊਗੀ ਭਾਜੀ।
ਅੱਛਾ, ਕੰਟਰਾਸਟ ਆ ਗਿਆ ਨਾ ਨਾਲ।
ਇਦਾਂ ਦੇ ਹਜ਼ਾਰਾਂ ਡਿਜ਼ਾਈਨ ਹੋਰ ਲੈਣ ਲਈ ਭਾਜੀ ਕਰਨਾ ਕੀ ਆ, ਸਾਡੀ ਦੁਕਾਨ ਤੇ ਆਉਣਾ, ਮਾਛੀਵਾੜਾ ਸਾਹਿਬ ਜੀ, ਮਾਣੇ ਦੀ ਹੱਟੀ ਤੇ ਆਉਣਾ।
ਜੀ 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 ਜੀ। ਹਾਂ ਹਾਂ।
ਆਹ ਦੇਖੋ ਸਾਰੇ ਵਰੀਆਂ ਵਾਲੇ ਸੂਟ ਭਾਜੀ, ਸਾਰੇ ਐਂਟੀਕ ਪੀਸ ਪਾਕਿਸਤਾਨੀ ਸਟਾਈਲ ਦੇ।
ਬਿਲਕੁਲ ਜੀ। ਓ ਹੋ ਹੋ ਹੋ। ਮਤਲਬ ਸਾਰੇ ਐਂਟੀਕ ਪੀਸ ਲਿਆਂਦੇ ਭਾਜੀ। ਜੀ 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 ਜੀ।
ਇਹਨਾਂ ਤੇ ਹੀ ਭਾਜੀ ਅੱਧ ਰੇਟ ਕਰਤਾ ਆਪਾਂ ਜਿੰਨੇ ਵਾਲਾ ਭਾਜੀ ਦੁਕਾਨ 'ਚ ਚਾਹੇ ਸੂਟ 200 ਵਾਲਾ ਵਾ, ਚਾਹੇ 5000, ਚਾਹੇ 10,000 ਵਾਲਾ, ਤੁਹਾਨੂੰ ਸਾਰੀ ਦੁਕਾਨ ਮਿਲਣੀ ਅੱਧ ਰੇਟ ਤੇ।
ਅੱਛਾ, ਇਹ ਵੀ ਅੱਧੇ ਰੇਟਾਂ ਦੇ ਹੀ ਆ? ਅੱਧੇ ਰੇਟ ਤੇ। ਹਾਂ ਹਾਂ।
ਤੇ ਬਸ ਆਉਣਾ ਕਿੱਥੇ ਆ? ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ, ਮਾਣੇ ਦੀ ਹੱਟੀ, ਮਾਛੀਵਾੜਾ ਜੀ। ਮਾਣੇ ਦੀ ਹੱਟੀ, ਮਾਛੀਵਾੜਾ, ਦੁਬਾਰਾ ਤੋਂ ਸੁਣ ਲਓ ਜੀ, ਸਰਕਾਰੀ ਹਸਪਤਾਲ ਕੋਲ ਨਾਲ ਦੁਕਾਨ ਆਪਣੀ ਜੀ, ਮਾਣੇ ਦੀ ਹੱਟੀ, ਮਾਛੀਵਾੜਾ। ਮੋਬਾਈਲ ਨੰਬਰ ਨੋਟ ਕਰੋ, 8146512700, 8146512700। ਸਤਿ ਸ਼੍ਰੀ ਅਕਾਲ ਜੀ।